ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਮਾਰਨਿੰਗ ਟਾਈਮ ਹੈ ਜੀ, ਤਰੀਕ ਹੋ ਗਈ ਅੱਜ ਉਨੱਤੀ। ਤੇ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ 'ਚ ਵੱਸਦੇ ਜੀ, ਸਾਰਿਆਂ ਨੂੰ ਪ੍ਰਮਾਤਮਾ ਖੁਸ਼ ਰੱਖੇ ਜੀ, ਰੁਜ਼ਗਾਰ ਦੇਵੇ ਜੀ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਜਿੰਨੀ ਵੀ ਆਪਣੀ YouTube family ਹੈ, ਵੈਸੇ ਤਾਂ ਸਾਡਾ ਸਹਿਯੋਗ ਤੁਸੀਂ ਬਹੁਤ ਕਰ ਰਹੇ, ਹੋਰ ਵੱਧ ਚੜ੍ਹ ਕੇ ਸਹਿਯੋਗ ਕਰੋ ਜੀ। ਆਪਣੇ ਬਲੌਗ ਨੂੰ ਫੁੱਲ ਵਾਚ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਬਾਕੀ ਜੇ ਕੋਈ ਮਨਾਂ ਦੇ ਵਿੱਚ ਕੋਈ ਡਾਊਟ ਹੁੰਦਾ ਸਾਡੇ ਬਾਰੇ ਤਾਂ ਜ਼ਰੂਰ ਕਮੈਂਟ ਰਾਹੀਂ ਦੱਸ ਦਿਆ ਕਰੋ ਤੇ ਅਸੀਂ ਰਿਪਲਾਈ ਜ਼ਰੂਰ ਦੇਵਾਂਗੇ। ਤੇ ਬਾਕੀ ਜੀ, ਜਿੱਦਾਂ ਹੁਣ ਤੁਸੀਂ ਸਪੋਰਟ ਕਰ ਰਹੇ, ਐਕਣੀ ਕਰਦੇ ਰਹੋ ਜੀ। ਤੁਹਾਡੇ ਸਹਿਯੋਗ ਨਾਲ ਇੱਥੇ ਤੱਕ ਆਏ ਜੀ, ਤੁਹਾਡੇ ਸਹਿਯੋਗ ਨਾਲ ਅੱਗੇ ਜਾਣਾ ਜੀ। ਤੇ ਬਾਕੀ ਤੁਹਾਨੂੰ ਪਤਾ ਜੀ, ਆਪਣਾ ਬਲੌਗ ਹੁੰਦਾ ਪੇਂਡੂ ਐਨ ਦੇਸ ਜਮਾ ਦੇਸੀ, ਅਸੀਂ ਬੰਦੇ ਵੀ ਦੇਸੀ ਹੈ ਤੇ ਬਲੌਗ ਵੀ ਦੇਸੀ ਹੈ। ਤੇ ਆਪਣੇ ਘਰ ਦਾ ਬਲੌਗ ਹੁੰਦਾ ਜਾਂ ਕਿਤੇ ਮੈਂ ਕੰਮ ਕਰਦਾ ਉਹ ਬਲੌਗ ਹੁੰਦਾ, ਜਾਂ ਕਿਤੇ ਘੁੰਮਣ ਗਏ ਉਹ ਬਲੌਗ ਹੁੰਦਾ। ਤੇ ਤੁਹਾਨੂੰ ਪਤਾ ਜੀ, ਹੁਣ ਅਸੀਂ ਪਹਾੜਾਂ 'ਚ ਵੀ ਜਾ ਕੇ ਆਏ ਹਾਂ ਹਿਮਾਚਲ, ਤੇ ਉੱਥੇ ਦੋ ਵਾਰੀ ਜਾਣਾ ਪਿਆ ਤੇ ਲਾ ਆਏ ਕਾਫੀ ਦਿਨ। ਪਹਿਲਾਂ ਚੌਦਾਂ ਨੂੰ ਗਏ ਤੇ ਸਤਾਰਾਂ ਨੂੰ ਆਏ ਜੀ, ਅਠਾਰਾਂ ਨੂੰ, ਫਿਰ ਵੀਹ ਨੂੰ ਗਏ ਜੀ, ਇੱਕੀ ਨੂੰ ਸੱਚ ਇੱਕੀ ਨੂੰ, ਤੇ ਫਿਰ ਆਏ ਚੌਵੀ ਨੂੰ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਲਓ ਜੀ, ਅੱਜ ਘਰੇ ਤੇ ਤੇ ਵੱਜ ਰਹੇ ਸਾਢੇ ਸੱਤ। ਤੇ ਇੱਕ ਖੁਸ਼ਖਬਰੀ ਹੈ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਬਾਹਰ ਵੱਸਦੇ ਦੇਸਾਂ ਵਿਦੇਸਾਂ 'ਚ, ਲਓ ਜੀ, ਪੰਜਾਬ 'ਚ ਕੱਲ੍ਹ ਤੋਂ ਮੀਂਹ ਪੈ ਰਿਹਾ ਤੇ ਹਰ ਇੱਕ ਜ਼ਿਲ੍ਹੇ ਦੇ ਵਿੱਚ, ਤੇ ਰਾਤ ਦਾ ਤਾਂ ਐਨ ਪੂਰਾ ਪੈ ਰਿਹਾ ਜੀ ਟੀਕਾ ਮੀਂਹ, ਜੇ ਪੈਣ ਲੱਗਦਾ ਤਾਂ ਪੈਂਦਾ ਜੀ ਦਸ ਵੀਹ ਮਿੰਟ। ਤੇ ਬਾਕੀ ਹੁਣ ਤੁਸੀਂ ਨਾਲ ਬਣੇ ਰਹੋ ਬਲੌਗ ਦੇ, ਤੇ ਤੁਹਾਨੂੰ ਦਿਖਾ ਕੇ ਲਿਆਣੇ ਆਪਾਂ ਨਾ ਆਪਣੇ ਘਰ ਦੇ ਮੂਹਰੇ ਜਿੰਨੇ ਵੀ ਖੇਤ ਹੈ ਤੇ ਪਾਣੀ ਕਿੰਨਾ ਕੁ ਹੈ ਸਭ ਕੁਝ ਦਿਖਾਵਾਂਗੇ। ਤੇ ਬਾਕੀ ਹੁਣ ਨਾਲ ਬਣੇ ਰਹੋ। ਪਹਿਲਾਂ ਤਾਂ ਮੈਂ ਦਿਖਾਉਣਾ ਤੁਹਾਨੂੰ ਆਪਣੇ ਫੁੱਲ। ਪਹਿਲਾਂ ਤਾਂ ਫੁੱਲ ਇਹ ਵੇਖੋ ਕਿੰਨੇ ਸੋਹਣੇ ਲੱਗ ਰਹੇ ਅੱਜ, ਟਾਈਲਾਂ ਧੋ ਹੋ ਗਈਆਂ। ਤੇ ਇਹ ਇੱਕ ਫੁੱਲ ਦੇ ਅੱਜ ਹੈ ਨਾ। ਤੇ ਤੁਹਾਨੂੰ ਇੱਕ ਹੋਰ ਵੀ ਚੀਜ਼ ਦਿਖਾਣੀ ਹੈ ਜੀ, ਨਾਲ ਬਣੇ ਰਹੋ। ਕਿੱਦਾਂ ਦੇ ਇਹਦਾ ਹਨਾ ਜੀ, ਕਿਣੀਆਂ ਪਏ ਤੇ ਕਿਸ ਤਰ੍ਹਾਂ ਹਲਦਾ, ਜਮਾ ਹਲਕਾ ਫੁੱਲ ਹੈ ਜੀ। ਤੇ ਇੱਕ ਨਾ ਜੀ ਆਪਣੇ ਚਿੜੀਆ ਨੇ ਨਾ ਜਿਹੜੀ ਆਏ ਸਾਲ ਪਾਉਂਦੀ ਜੀ, ਤੁਹਾਨੂੰ ਕੁਦਰਤ ਦਿਖਾਈਏ, ਉਹ ਲੰਘ ਗਈ ਜੀ। ਇਹ ਦੇਖੋ ਜੀ, ਹੁਣ ਆਪਾਂ ਨੇ ਛੇੜਨਾ ਨਹੀਂ, ਇਹ ਆਲਣਾ ਜੀ ਪਾਇਆ ਵਾ ਦੋ ਪੱਤਿਆਂ 'ਚ ਐਨ। ਸਾਡੇ ਨਾਲ ਤਾਂ ਜਾਨਵਰ ਬਹੁਤ ਬੈਸਟ ਹੈ ਜੀ। ਤੇ ਚਾਰ ਆਂਡੇ ਐ। ਆਹ ਦੇਖੋ ਪੱਤੇ ਨੂੰ ਨਾ ਐਨ ਸਿਉਂਕ ਹੈ ਜੀ, ਐਨ ਦੇਖੋ ਇਕੱਠਾ ਕਰ ਲਿਆ ਨਾ ਜੀ, ਆਹ ਸਿਉਂਕ ਆ ਨਾ ਜੀ, ਦੇਖੋ ਐਨ ਇਹ ਸਿਉਂਇਆ ਵਾ, ਦੇਖੋ ਇੱਕਣਾ ਆਪਾਂ ਸੂਈ ਨਾਲ ਸਿਉਂਦੇ ਆ, ਇਹਦੇ ਵਿੱਚ ਆਲਣਾ ਹੈ ਜੀ। ਆਹ ਦੇਖੋ ਇਹ ਇਹਦੇ ਨਾ ਪੱਤੇ ਨਰਮ ਜਿਹੇ ਆਏ ਸਾਲ। ਚਿੜੀ ਛੋਟੀ ਜਿਹੀ ਚਿੜੀ ਹੁੰਦੀ ਜਿਹੜੀ ਆਪਾਂ ਪਹਾੜਾਂ 'ਚ ਦੇਖਦੇ ਹਾਂ, ਇੱਕ ਤਾਂ ਆਪਣੀਆਂ ਆਮ ਘਰਾਂ ਵਾਲੀਆਂ ਹੁੰਦੀਆਂ ਦੇਸੀ ਚਿੜੀਆਂ, ਉਹ ਨਹੀਂ ਜੀ, ਇੱਕ ਜਮੀ ਛੋਟੀ ਜਿਹੀ ਚਿੜੀ ਆ ਵਾ ਗੂਠੇ ਕੁ ਜਿੰਨੀ ਇੱਦਾਂ, ਉਹ ਉਹਨੇ ਆਲਣਾ ਪਾਇਆ ਬਾਈ। ਦੇਖੋ ਕਿੰਨਾ ਬੈਸਟ ਹੈ ਜੀ। ਹੈ ਜੀ।
ਇਹਦੇ ਪੱਤੇ ਨਾ ਦੋ ਸਿਉਂ ਤੇ ਜੀ ਉਹਨਾਂ ਆਲੇ ਦੁਆਲੇ ਤੇ, ਤੇ ਗੱਭੇ ਉਹਨੇ ਆਲਣਾ ਬਣਾ ਤੇ ਐਨ ਆ। ਨਾਲੇ ਦੇਖੋ ਕੋਈ ਬਾਰਿਸ਼ ਨਹੀਂ, ਕੋਈ ਕੁਝ ਨਹੀਂ ਹੈਂ। ਤੇ ਆਹ ਪੱਤਾ ਇੱਦਾਂ ਲਾਇਆ ਦੇਖੋ, ਇਹਦੇ ਅੰਦਰ ਆਲਣਾ, ਇੱਕ ਪਿੱਛੇ ਪੱਤਾ, ਦੋਨਾਂ ਨੂੰ ਵਿੱਚ ਸਿਉਂ ਕੇ ਵਿੱਚ ਆਲਣਾ ਬਣਾ ਤਿਆ ਜੀ ਰੂਈ ਜੀ ਦਾ। ਦੇਖ ਲਓ ਜੀ, ਹੈ ਜੀ, ਹੈ ਨਾ ਜੀ। ਦੇਖੋ ਆ ਜੇ ਮੀਂਹ ਪਊਗਾ ਨਾ ਤਾਂ ਇੱਥੇ ਤੇ ਐ ਪਾਣੀ ਲੰਘ ਜਾਣਾ। ਕੁਦਰਤ ਹੈ ਜੀ, ਕੁਦਰਤ। ਤੇ ਜਾਨਵਰ ਵੀ ਕੁਦਰਤ, ਪਸ਼ੂ ਪੰਛੀ, ਇਹਨਾਂ ਦੇ ਨਾਲ ਇਹ ਸਾਡਾ ਵਾਤਾਵਰਨ ਹੈ ਜੀ। ਜੇ ਇਹਨਾਂ ਨੂੰ ਅਸੀਂ ਸਾਂਭੂਗੇ ਤਾਂ ਵੈਲ ਡਨ। ਲਓ ਜੀ ਵੇਖੋ ਫਿਰ ਅੱਜ ਦਾ ਨਜ਼ਾਰਾ। ਅੱਜ ਤਾਂ ਸੁਖਨਾ ਝੀਲੇ ਬਣੀ ਪਈ ਆਪਣੇ ਘਰ ਦੇ ਸਾਹਮਣੇ ਹੈਂ। ਦੇਖੋ ਜੀ, ਔਰ ਉਹ ਦੇਖੋ ਜੀ, ਆਹ ਨਾ ਆਪਣੇ ਘਰ ਦੇ ਮੂਹਰੇ ਨਾ ਜਿਹੜੀ ਕੰਧ ਹੈ ਜੀ, ਇਹ ਨਾ ਆਪਣੀ ਸੜਕ ਹੈ ਨਾ, ਇਹ ਇਹ ਸੜਕ ਇਹ ਸਿਰਫ ਇੱਕ ਫੁੱਟ ਰਹਿ ਗਈ, ਬਾਕੀ ਪਾਣੀ ਆ ਗਿਆ। ਤੇ ਜੇ ਕਿਤੇ ਅੱਜ ਜਿੱਦਾਂ ਮੀਂਹ ਪੈਂਦਾ ਹਟ ਜਾਂਦਾ, ਫੇਰ ਆ ਜਾਂਦਾ, ਪੈਂਦਾ ਹਟ ਜਾਂਦਾ, ਫੇਰ ਆ ਜਾਂਦਾ। ਆਹ ਦੇਖੋ ਨਾ ਹੁਣ ਪੈ ਕੇ ਹਟਿਆ ਦੇਖੋ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਬਾਰਿਸ਼ ਪੂਰੀ ਹੈ ਤਾਂ ਇਹ ਉਰੇ ਨਾ ਆਹ ਦੇਖੋ ਇੱਕ ਫੁੱਟ ਰਹਿ ਗਿਆ ਨਾ ਜੀ, ਬਸ ਫਿਰ ਇਹਨਾਂ ਸੜਕ ਤੇ ਕ੍ਰੋਸ ਕਰ ਜਾਣਾ ਪਾਣੀ ਨੇ। ਉਹ ਉੱਪਰ ਦਾ ਸਾਰਾ ਪਾਣੀ ਉਤਰ ਕੇ ਨਾ ਆਪਣੇ ਇੱਥੇ ਆਉਣਾ। ਤੇ ਉੱਧਰ ਪੁਲੀਆਂ ਹੈਗੀਆਂ, ਮੈਂ ਦਿਖਾ ਕੇ ਲਿਆਉਣਾ ਤੁਹਾਨੂੰ, ਤੁਸੀਂ ਨਜ਼ਾਰਾ ਵੇਖੋ। ਤੇ ਅੰਬ ਦੇ ਕੋਲ ਵੀ ਚੱਲੀਏ ਜੀ, ਅੰਬੀਆਂ ਵੀ ਪੱਕ ਰਹੀਆਂ ਐਤਕੀ ਆਪਣੀਆਂ। ਹੈ ਜੀ। ਇਹ ਪਈ ਹੈ ਜੀ ਇੱਕ ਤਾਂ ਪੱਕੀ ਅੰਬੀ ਐਨ, ਤੇ ਬਹੁਤ ਉੱਪਰੇ ਪਲੀਆਂ ਹੋ ਰਹੀਆਂ ਦੇਖੋ। ਇਹ ਪੱਕ ਗਈ ਸਾਹਮਣੇ, ਇਹ ਭਾਦੋਂ ਵਾਲਾ ਅੰਬ ਹੈ ਜੀ। ਦੇਖੋ ਕਿੰਨੇ ਅੰਬ ਲੱਗੇ ਵੇ, ਅੱਧੀਆਂ ਤਾਂ ਝੜ ਗਈਆਂ ਜੀ, ਤਾਂ ਬਹੁਤ ਅੰਬੀਆਂ ਹੁੰਦੀਆਂ ਇਹਦੇ ਤੇ। ਦੇਖੋ ਕਿੰਨਾ ਪਾਣੀ ਹੈ। ਬਾ ਹੁਣ ਕੱਲ੍ਹ ਤੋਂ ਮੀਂਹ ਪੈ ਰਿਹਾ ਸ਼ਾਮ ਤੋਂ ਤਿੰਨ ਕੁ ਵਜੇ ਤੋਂ, ਪੈਂਦਾ ਹਟ ਜਾਂਦਾ ਜੀ, ਪੈਂਦਾ ਹਟ ਜਾਂਦਾ। ਦੇਖੋ ਪੱਕੀ ਵੀ ਨਾ ਉੱਪਰ ਹੀ। ਦੇਖੋ ਜੀ ਅੰਬ ਐਨ ਚਾਰੇ ਪਾਸੇ ਜੀ, ਪਰ ਐਤਕੀ ਝੜ ਵੀ ਬਹੁਤ ਗਏ। ਦੇਖੋ ਇਹਦੀ ਨਾ ਅੰਬ ਅੰਬੀ ਉੱਪਰੇ ਪਲੀ ਹੁੰਦੀ ਆ, ਹਵਾ ਹੁਵਾ ਆਊਗੀ ਮਾੜੀ ਮੋਟੀ ਆ, ਪੂਰੀ ਪੱਕ ਗਈ ਤਾਂ ਗਿਰਨੀ। ਬਹੁਤ ਮਿੱਠਾ ਅੰਬ ਹੈ ਜੀ। ਹੈ ਜੀ। ਇਹ ਅੰਬ ਦਾ ਟੇਸਟ ਇੰਨਾ ਵਧੀਆ ਜੀ, ਮਿੱਠਾ ਐਨ ਵੀ ਗੱਲੇ ਛੱਡ। ਚਲੋ ਹੁਣ ਉੱਧਰ ਨੂੰ ਜਾ ਕੇ ਆਈਏ ਆਪਾਂ।
ਓਹੋ, ਤਾਂ ਜਲ ਥਲ ਕਰਿਆ ਪਿਆ ਜੀ ਰਾਤ ਦਾ। ਆ ਦੇਖੋ, ਹੁਣ ਹਟਿਆ ਤਾਂ ਹੁਣ ਫੇਰ ਆ ਗਿਆ। ਹੋ ਗਿਆ ਨਾ ਜੀ ਤੇਜ਼ ਟੀਨਾਂ ਤੇ ਸੁਣੋ। ਤੇ ਹੁਣ ਚੱਲਦੇ ਆਪਾਂ ਉਹ ਪਰਾਂ ਦੀ ਵੇਖ ਕਾਨੇ ਮੁਆਇਨਾ ਕਰ ਕਾਨੇ ਜੀ ਅੱਜ ਕਿੰਨਾ ਕੁ ਮੀਂਹ ਪਿਆ ਰਾਤ। ਉਰੇ ਤੇ ਵੇਖਦੇ ਜੀ ਆਪਾਂ। ਓ ਹੋ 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 ਹੋ। ਤੇ ਬਿਜਲੀ ਲਸਕੀ ਹੈ ਜੀ ਬਹੁਤ ਜ਼ਿਆਦਾ। ਉਹ ਦੇਖੋ ਜੀ ਉੱਪਰ ਐਂ ਲੱਗਦਾ ਜਿੱਕਣਾ ਕਿਤੇ ਕੋਈ ਝੀਲ ਹੁੰਦੀ ਜਾਂ ਕੁਛ, ਪਾਣੀ ਭਰਿਆ ਪਿਆ ਨਾ ਜੀ ਨਾ। ਇਹ ਜੀਰੀ 'ਚ ਵੀ ਫੁੱਲ ਪਾਣੀ ਹੋ ਗਿਆ ਜੀ। ਓ ਹੋ, ਛਤਰੀ ਗਿਰ ਗਈ ਆਪਣੀ। ਇਹ ਜ਼ਿਆਦਾ ਉਰੇ ਪਾਣੀ ਇਕੱਠਾ ਹੋਇਆ ਵਾ ਆਪਣੇ ਘਰ ਦੇ ਮੂਹਰੇ ਜੀ। ਤੇ ਚੱਲੀਏ ਜੀ ਹੁਣ। ਅੱਜ ਆਪਾਂ ਖੇਤ ਵੇਖ ਕੇ ਆਉਂਦੇ, ਇੱਕ ਟੋਬੇ 'ਚ ਪਾਣੀ ਵੇਖ ਕੇ ਆਉਂਦੇ ਵੀ ਕਿੰਨਾ ਕੁ ਹੈ। ਦੇਖੋ ਖੰਜੂਰਾਂ ਜੀ, ਇਹ ਪੁਰਾਣੀਆਂ। ਇਹ ਹੈ ਜੀ ਟੋਬਾ ਆਪਣਾ। ਉਹ ਉੱਧਰ ਨੂੰ ਟੱਪ ਜਾਂਦਾ ਜੀ ਪਾਣੀ, ਖੇਤਾਂ 'ਚ ਨੂੰ ਲੱਗ ਗਿਆ ਟੱਪਣ। ਇੱਧਰ ਤੋਂ ਕਿੱਦਾਂ ਲੱਗਦਾ ਜੀ? ਚੱਲੀਏ ਜੀ ਫਿਰ। ਸਾਹਮਣੇ ਮੱਕੀ ਦੀ ਫਸਲ। ਲਓ ਜੀ, ਹੁਣ ਖੰਜੂਰਾਂ ਵੀ ਦੇਖ ਲਈਏ ਜੀ। ਪੂਰਾ ਬਹੁਤ ਤਕੜਾ ਅੰਬ ਹੁੰਦਾ, ਕਈ ਦਰਖਤ ਪੱਟ ਹੋ ਗਏ। ਤੇ ਹੁਣ ਮੈਂ ਤਾਂ ਆਇਆ ਜੀ ਇੱਕ ਵਾਰੀ ਆਪਣੇ ਸਬਸਕ੍ਰਾਈਬਰਾਂ ਨੂੰ ਖੰਜੂਰਾਂ ਵੇਖੋ ਜੀ, ਹੁਣ ਇਹ ਪੱਕਣੀਆਂ ਜੀ। ਮੋਰ ਵੀ ਬੈਠਿਆ ਨਾਲੇ ਹੈਂ ਜੀ। ਇਹ ਸਾਹਮਣੇ ਸਕੂਲ ਦਾ ਜੀ। ਇੱਧਰ ਟੋਬੇ ਕਿ ਨਹੀਂ ਜਾ ਕੇ ਆਏ ਤੇ ਜੀ ਆਪਾਂ। ਮੇਨ ਤਾਂ ਜੀ ਇਹ ਦਿਖਾਣਾ ਤਾਂ ਜੀ ਖੰਜੂਰਾ। ਚਲੋ ਠੀਕ ਹੈ, ਹੁਣ ਘਰੇ ਚੱਲ ਕੇ ਗੱਲਬਾਤ ਕਰਾਂਗੇ। ਲਓ ਜੀ, ਤੁਸੀਂ ਬਲੌਗ ਅਟੈਂਡ ਕਰ ਰਹੇ ਤੇ ਵੀ ਆਪਾਂ ਸਵੇਰ ਦੇ ਮਾਰਨਿੰਗ ਟਾਈਮ ਬਾਰਿਸ਼ ਹੋ ਰਹੀ ਅੱਜ ਸਵੇਰ ਤੋਂ ਹੀ, ਉਹ ਦਿਖਾਇਆ ਤਾਂ। ਤੇ ਹੁਣ ਲਓ ਜੀ ਕਰਦੇ ਮਨਜੀਤ ਨਾਲ ਗੱਲਬਾਤ। ਹਾਂਜੀ ਬਾਈ ਮਨਜੀਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰਿਓ ਜੀ ਕਬੂਲ। ਸਤਿ ਸ੍ਰੀ ਅਕਾਲ ਮਨਜੀਤ ਦੀ ਵੀ। ਤੇ ਹੋਰ ਸੁਣਾ ਬਾਈ ਮਨਜੀਤ, ਕਿਸ ਤਰ੍ਹਾਂ ਵੀ ਪਹਾੜ ਚੋਂ ਆਏ ਤੇ ਕਿੱਦਾਂ ਸਰੀਰ ਸਰੂਰ?
ਕਿਆ ਸੁਣਾਵੇਂ, ਜਦ ਤਾਂ ਆਏ ਤਾਂ ਹੈ, ਪਹਿਲੇ ਦਿਨ ਤਾਂ ਜੀ ਨਹੀਂ ਲੱਗਿਆ, ਬਸ ਫਿਰ ਦੂਏ ਦਿਨ ਤਾਂ ਥਕਾਵਟ ਜੀ ਉਹ ਮਹਿਸੂਸ ਹੋਈ ਗਈ ਉਰੇ ਆ ਕੇ।
ਹਾਂਜੀ। ਹੂੰ
ਅੱਛਾ, ਪਹਿਲੇ ਦਿਨ ਤਾਂ ਐਂ ਲੱਗੀ ਗਿਆ ਸਰੀਰ ਸੇ ਗਿਰੋ ਗਿਰੋ ਜੀ ਹੋਈ ਜਾਂਦੀ।
ਵੀ ਗਿਰੋ ਗਿਰੋ ਜੀ ਕਣਾ ਉਹ ਅਸੀਂ ਗੱਲ ਕਰਦੇ ਵੀ ਜਦੋਂ ਪਹਾੜ ਤੋਂ ਆਏ ਫਿਰ ਉਰੀ ਹੋਣਾ ਪੁੱਤ ਅੰਦਰ ਹੀ ਕਿਤੇ ਦੇਖ।
ਦਾ ਪੈਡ ਕਿੱਥੇ ਪਿਆ? ਆ ਪਿਆ ਬਾਹਰ।
ਲੈ ਤਾਂ ਗਏ ਤੇ
ਹਾਂ, ਬਾਹਰੇ ਪਿਆ, ਲੈ ਜਾ। ਤੇ ਬਾਕੀ ਐਂ ਦੱਸ ਵੀ ਮਨਜੀਤ, ਪਹਿਲੇ ਦਿਨ ਤਾਂ ਇੱਕ ਹੋਰ ਵੀ ਹੋਇਆ ਜੀ, ਜਦੋਂ ਅਸੀਂ ਆਏ ਨਾ, ਚਲੋ ਆਏ ਸ਼ਾਮ ਨੂੰ ਤੇ ਜਦੋਂ ਸਵੇਰੇ ਉੱਠੇ, ਇੱਕ ਵਾਰ ਨਾ ਇਕੱਲੇਪਣ ਜਾਂ ਇਕੱਲੇ ਜਿਹੇਪਣ ਜਾਂ ਮਹਿਸੂਸ ਹੋਇਆ ਵੀ ਚਾਚਾ ਚਾਚੀ ਉਹਨਾਂ ਨਾਲ ਇੰਨੇ ਦਿਲ ਜਿਹਾ ਲੱਗਿਆ ਪਤਾ ਜੀ, ਉੱਥੇ ਸਾਰੇ ਇਕੱਠੇ ਹੋਏ ਵੇ ਤੇ ਤੇ ਅਚਾਨਕ ਫਿਰ ਇਕੱਲੇ ਜੇ ਆ ਜਾਣਾ ਘਰਾਂ, ਹਨਾ, ਉਹਨਾਂ ਦਾ ਵੀ ਔਖਾ ਹੀ ਲੱਗਿਆ ਹੋਣਾ ਦਿਲ, ਹਨਾ।
ਹੂੰ ਹੁੰਦਾ ਹੀ ਉਹ ਤਾਂ ਚੱਲ ਉੱਥੇ ਇੰਨੇ ਆਏ ਤਾਂ ਵੀਰ ਵੀਰ ਰਹੀ ਹੈਗੇ ਤੇ ਫਿਰ ਪਹਿਲਾਂ ਸਭ ਤੋਂ ਪਹਿਲਾਂ ਬੁੱਗੇ ਰਹੀ ਆਏ, ਦੂਏ ਦਿਨ ਅਸੀਂ ਆਏ, ਤੀਏ ਦਿਨ ਉਹ ਆਏ।
ਦੋ ਕੁ ਦਿਨ ਤਾਂ ਹੁੰਦਾ ਜੀ। ਹੂੰ ਹੂੰ ਫਿਰ ਇੱਕ ਹੋਰ ਵੀ ਆ ਜੀ, ਤੁਸੀਂ ਦੇਖਿਆ ਹੋਣਾ ਆਪਣਾ ਬਲੌਗ ਵਾਪਸੀ ਵਾਲੇ ਵਿੱਚ ਵੀ ਚਾਚੇ ਦੀ ਜਿਹੜੀ ਦੂਈ ਗੁੱਡੀਆ ਤੀ ਜਿਹੜੀ ਵਿਆਹੀ ਵੀ, ਉਹਦੇ ਨਾਲ ਫਿਰ ਡਿੰਪਲ ਵੀ ਆ ਗਈ, ਉਹ ਉੱਥੇ ਨੂੰ ਗਏ ਵੇ।
ਸਿੰਬਰ।
ਤੇ ਉਸ ਤੋਂ ਬਾਅਦ ਆਉਣਾ ਆਪਣੇ ਕੋਲ ਉਹਨਾਂ ਇੱਕ ਦੋ ਦਿਨ ਲਾਉਣ, ਤੇ ਤੁਹਾਨੂੰ ਫਿਰ ਬਲੌਗ ਦਊਂਗੇ ਜੀ, ਹਨਾ।
ਹੂੰ
ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਅੱਜ ਤਾਂ ਪੈ ਰਿਹਾ ਜੀ ਮੀਂਹ, ਮੈਂ ਦੁਕਾਨ 'ਤੇ ਗਿਆ ਨਹੀਂ, ਐਤਵਾਰ ਹੈ, ਪਰ ਆਪਣੇ ਫਰੈਂਡ ਦਾ ਫੋਨ ਆਇਆ, ਕਹਿੰਦਾ ਵੀ ਆਪਾਂ ਨੇ ਪਟਿਆਲੇ ਜਾ ਕੇ ਆਉਣਾ, ਜਾਂ ਜਾਂ ਦੇਖਦੇ ਸਰਹੰਦ ਜਾਣਾ ਕਿ ਪਟਿਆਲਾ। ਤੇ ਬਾਕੀ ਵੀ ਹੂੰ
ਸਰਹੰਦ ਤੁਸੀਂ ਚੱਲੇ ਤਾਂ ਹੈ, ਇਹ ਮੀਂਹ ਵਿੱਚ ਕਿਆ ਦੇਖੋਗੇ ਜਾ ਕੇ।
ਸੱਚ ਐਂ ਸੁਣਾ, ਤੈਂ ਕੱਲ੍ਹ ਦੇ ਨਾ ਫੋਨ ਕਰਿਆ ਹੋਣਾ, ਕਿੰਨੇ ਵਜੇ ਤੇ ਲੱਗ ਗਿਆ ਮੀਂਹ ਪੈਣ ਉੱਧਰ ਪਹਾੜ 'ਚ?
ਉੱਧਰ ਵੀ ਜਦ ਆਪਣੇ ਪਏ ਆ, ਜਦ ਹੀ ਪਿਆ ਤਿੰਨ ਚਾਰ ਵਜੇ ਤੇ।
ਅੱਛਾ, ਤੇ ਕਿਆ ਕਹਿੰਦੀ ਤੀ ਪੰਜੀ ਤੂੰ?
ਹੂੰ
ਆਪਣੀ ਗੱਲ ਚੱਲ ਰਹੀ ਵੀ ਉੱਧਰ ਮੀਂਹ 'ਚ ਕੋਈ ਨੁਕਸਾਨ ਤਾਂ ਨਹੀਂ? ਉੱਧਰ ਤਾਂ ਜੀ ਜ਼ਿਆਦਾ ਬਰਸਾਤ ਪੈਂਦੀ ਹੈ ਜੀ ਆਪਣੇ ਨਾਲ ਉੱਧਰ।
ਲੈ ਉਹਦਾ ਕਹਿੰਦੇ ਅਸੀਂ ਸਾਰੀ ਰਾਤ ਬੈਠ ਬੈਠ ਕੇ ਕੱਟੀ ਹੈ।
ਹੂੰ ਕਿਉਂ?
ਡਰ ਲੱਗਦਾ ਇੰਨਾ ਪਾਣੀ ਜਿਹੜਾ ਉੱਪਰ ਤੇ ਆਂਦਾ।
ਹਾਂ, ਇਹ ਵੀ ਹੈ ਜੀ, ਜਿਹੜਾ ਆਪਣਾ ਗੁਰਦੁਆਰਾ ਸਾਹਿਬ ਕਿੰਨੀ ਰਹਿ ਰਹੇ ਹੁਣ, ਜਿਹੜਾ ਉੱਪਰ ਤੇ ਜੋਹੜ ਜੀ ਵਾਲਾ ਪਹਾੜ ਹੈ, ਵੀ ਉਹਨਾਂ ਨੂੰ ਡਰ ਇਹ ਹੈ ਵੀ ਕਿਤੇ ਲਿਸ ਨਾ ਜਾਵੇ, ਨਹੀਂ ਲੇਸੇ ਜੇ ਗਿਰਨ ਲੱਗ ਜਾਂਦੇ ਹਨਾ। ਹੈ ਤਾਂ ਹੈ ਜੀ।
ਕੁਛ ਜਿਹੜਾ ਸਾਹਮਣੇ ਚੋਆ ਜਿਹਾ ਚੱਲਦਾ ਏ, ਉਹਦਾ ਵੀ ਪਾਣੀ, ਕਿਉਂਕਿ ਹੁਣ ਪੱਥਰ ਕਰਕੇ ਉਹ ਮਿ ਸੜਕਾਂ ਕੱਢੀਆਂ ਹੋਈਆਂ, ਪਾਣੀ ਦਾ ਕਿਆ ਪਤਾ ਕਿੱਧਰ ਕਿੱਧਰ ਨੂੰ ਆਇਆ ਜਾਣਾ।
ਹੂੰ ਪੱਥਰ ਪੱਟਣੇ ਕਰਕੇ ਹੈ ਨਾ, ਕਿੱਧਰ ਨੂੰ ਆ ਜਾਵੇ। ਹਾਂ, ਤੇ ਇੱਕ ਤੂੰ ਪਤਾ ਨਹੀਂ ਹੋਰ ਕਿਆ ਕਹਿ ਰਹੀ ਸੀ, ਕਹਿੰਦੀ ਉਹਨਾਂ ਦੇ ਮਕਾਨ ਦਾ ਪਤਾ ਨਹੀਂ ਫੋਨ ਆਇਆ ਤਾਂ ਜਿਹੜਾ ਹੀ ਨਵਾਂ ਬਣਾਇਆ, ਲੈਂਟਰ ਨਹੀਂ ਨਾ ਪਾਇਆ ਅਜੇ,
ਅੱਛਾ ਫੇਰ ਘਰ ਆ ਹੋਰ ਉਹਦੇ ਪਰ ਕੰਧਾਂ ਵਿੱਚ ਵੀ ਪਾਣੀ, ਫਿਰ ਅੰਦਰ ਕਿਹੜਾ ਉਹ ਹੋਇਆ ਪਤਾ ਹਜੇ ਕਿਆ ਕਹਿ ਕਰਦੇ ਹੁੰਦੇ ਉਹਨੂੰ।
ਕਿਉਂਕਿ ਲੈਂਟਰ ਤਾਂ ਪਿਆ ਵਾ ਨਹੀਂ, ਨਾ ਥੱਲੇ ਫਰਸ਼ ਹੈ ਜੀ, ਪੱਥਰ ਦੀ ਭਰਾਈ ਹੈ। ਕਹਿੰਦੇ ਵੀ ਪਾਣੀ ਫੁੱਟ ਫੁੱਟ ਖੜ ਗਿਆ ਅੰਦਰ ਹੈ ਬੱਦੇ ਹੈ ਨਾ ਤਾਂ ਜੀ।
ਹੂੰ
ਉੱਧਰ ਹੁਣ ਦੇਖੋ ਆਪਣੇ ਕਿੰਨੀ ਹੁੰਦੀ ਕੰਧ ਦਸ ਇੰਚੀ ਹੈ, ਜੋ ਸਰੀਆ ਮਾਰ ਦੋ, ਕੋਈ ਮੋਗਾ ਕੱਢ ਦੋ, ਇੱਕ ਇੱਟ ਕੱਢ ਦੋ। ਉਹਨਾਂ ਦੀ ਤਾਂ ਪੱਥਰ ਦੀ ਕਰੀ ਵੀ ਹੈ ਜੀ ਕੰਧਾਂ ਚਾਰੇ ਪਾਸੇ। ਉਹ ਇੰਨਾ ਐ ਲਾ ਲਓ ਹਿਸਾਬ ਵੀ ਨਾ ਤਾਂ ਆਪਾਂ ਪੱਥਰ ਨੂੰ ਭੰਨ ਸਕਦੇ ਹੁਣ ਵੀ, ਨਾ ਉਹਦੇ 'ਚ ਨੂੰ ਕੋਈ ਸੁਰਾਖ ਕੱਢ ਸਕਦੇ ਵੀ ਪਾਣੀ ਨਿਕਲ ਜਾਵੇ, ਹਨਾ। ਚਲੋ ਇੱਕ ਫਰਕ ਹੈਗਾ ਵੀ ਜਿਹੜੀ ਅੰਦਰ ਭਰਤੀ ਕਰੀ ਵੀ ਫਰਸ਼ ਵਾਸਤੇ ਦਬਤਾ ਜਾਊਗਾ, ਸੈੱਟ ਹੋ ਜੂਗੀ ਮਿੱਟੀ, ਪਰ ਜੇ ਪਾਣੀ ਜ਼ਿਆਦਾ ਖੜ ਗਿਆ ਅੰਦਰ,
ਹੂੰ ਤਾਂ ਹੀ ਤਾਂ ਔਖਾ। ਮੈਂ ਤਾਂ ਉਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਐਵੇਂ ਕਰੋ, ਉਹੀ ਕਹਿ ਰਹੀ ਐ ਵੀ ਤਰਪਾਲਾਂ ਕਰਕੇ ਨਾ ਥੋੜਾ ਥੋੜਾ ਚਾਰੇ ਪਾਸੇ ਨਾ, ਇੱਕ ਤਰਪਾਲ ਐ ਦੇ ਦੋ ਦੋ ਕਮਰੇ ਪਰ ਨੂੰ, ਦੋ ਕਮਰੇ ਪਰ ਇੱਧਰ ਦੇ ਦੋ, ਨਾਲੇ ਕੰਧਾਂ ਵੀ ਢ
ਕੋਈ ਕਹਦੇ ਤਰਪਾਲਾਂ ਪਈਆਂ ਉਹ ਦੇ ਦਿਓ ਕਮਰਿਆਂ ਪਰ, ਉਹ ਵੀ ਔਖਾ ਜੀ ਹੁਣ ਦੇਖੋ। ਬਿਲ ਹਾਂ ਹਾਂ, ਪਰ ਗੱਭੇ ਉਹ ਡੰਡੇ ਜੇ ਵੀ ਲਾਣੇ ਪੈਣੇ ਆ, ਤੰਬੂ ਟਾਈਪ ਚੱਕ ਦਵੇ ਗੱਭੇ ਤੇ, ਫਿਰ ਪਾਣੀ ਆਲੇ ਦੁਆਲੇ ਨੂੰ ਉਤਰੀ ਜਾਂਦਾ ਹੈ ਕਿ ਨਹੀਂ?
ਹਮ, ਨਾ ਐ ਤਾਂ ਸਿੱਧਾ ਰੱਖ ਕੇ ਚਾਰੇ ਪਾਸੇ ਤਰਪਾਲ, ਉਹ ਪੱਥਰ ਰੱਖ ਦੇਵੇ ਬੜੇ ਬੜੇ, ਐ ਡੂੰਘਾ ਪੈ ਹੀ ਨਹੀਂ ਸਕਦਾ ਵਿੱਚ ਫਿਰ।
ਹੂੰ ਹਾਂ, ਇਹ ਵੀ ਗੱਲ ਠੀਕ ਹੈ। ਹੂੰ
ਚਾਰੇ ਪਾਸੇ ਕਰ ਦੇਵੇ।
ਪਰ ਹੁਣ ਤਾਂ ਤਰਪਾਲਾਂ ਨਹੀਂ ਹੈਗੀਆਂ, ਉਹ ਲਿਆਣੇ ਪੈਣੇ
ਜਿਹੜੇ ਉਹੀ ਖੋਲਣੇ ਪੈਣੇ ਉਹਨਾਂ ਨੂੰ ਜਿਹੜੇ ਉਹ ਕਰੇ ਵੇ।
ਜਿਹੜੇ ਜੀ ਆਪਾਂ ਨੇ ਲਾਏ ਤੇ ਤੁਸੀਂ ਦੇਖਿਆ ਪਿਛਲੇ ਬਲੌਗਾਂ 'ਚ ਵੀ ਬਾਹਰਲੇ ਪਾਸੇ ਤੰਬੂ ਜੇ ਉਹ ਟੈਪ ਜਾਂ ਲਾਏ ਤੇ ਆਪਾਂ ਨੇ ਬੈਠਣ ਉੱਠਣ ਨੂੰ। ਉਹ ਅਸੀਂ ਗੱਲ ਕਰ ਰਹੇ ਵੀ ਜਿਹੜਾ ਲੈਂਟਰ ਨਹੀਂ ਨਾ ਪਿਆ, ਉਹ ਕੰਮ ਆਪਣਾ ਚਾਚੇ ਦੇ ਮਕਾਨ 'ਚ ਪਾਣੀ ਪੈ ਗਿਆ ਉੱਪਰੋਂ, ਛੱਤ ਤਾਂ ਹੈ ਨਹੀਂ ਹੁਣ, ਪਾਣੀ ਪੈ ਗਿਆ ਹਨਾ।
ਹੂੰ
ਚਲੋ ਕੋਈ ਬੰਦੋਬਸਤ ਤਾਂ ਕਰੂੰਗਾ ਹੀ ਹੁਣ, ਉਹ ਉੱਥੇ ਇਸ ਟਾਈਮ ਕੋਲ ਹੈ।
ਬੰਦੋਬਸਤ ਹੋਰ ਕੇ ਹੁਣ ਆਹੀ ਹੋਊਗਾ, ਹੁਣ ਤਰਪਾਲੇ ਪੈ ਸਕਦੇ।
ਹੂੰ ਬਿਲਕੁਲ ਬਿਲਕੁਲ।
ਹੋਰ ਕਿਆ ਹੈ।
ਕਰਿਆ ਵੀ ਕਿਹਾ ਜੀ, ਉੱਧਰ ਤਾਂ ਬਰਸਾਤਾਂ ਵੀ ਜ਼ਿਆਦਾ ਪੈਂਦੀਆਂ ਹੁਣ ਹਨਾ।
ਜਿੱਦਾਂ ਹੁਣ ਰਿਸਮੀ ਲੱਗਿਆ ਹੋਇਆ ਵਾ ਮੀਂਹ ਰਿਸਮਾ ਜਾ।
ਹੁਣ ਦੇਖੋ ਹਾਂ ਪੈ ਰਿਹਾ ਆਪਣੇ ਕਿ ਨਹੀਂ, ਉੱਧਰ ਤਾਂ ਜ਼ਿਆਦਾ ਵੀ ਆ ਜਾਂਦਾ ਹੋਣਾ।
ਹੂੰ ਉੱਧਰ ਵੀ ਐਹੀ ਚੱਲ ਰਿਹਾ ਜਿਸ ਤਰ੍ਹਾਂ ਆਪਣੇ ਹੈ।
ਆਪਣੇ ਤਿੰਨ ਵਜੇ ਤੋਂ ਲੱਗਿਆ ਜੀ ਕੱਲ੍ਹ ਪੈਣ, ਅਠਾਈ ਤਰੀਕ ਨੂੰ ਤੇ।
ਹੂੰ ਨਹੀਂ ਤਾਂ ਚੱਲ ਪਹਿਲਾਂ ਤਾਂ ਐ ਤਾਂ ਵੀ ਥੋੜ੍ਹੀ ਬਹੁਤੀ ਪੈਂਦਾ ਤਾਂ ਹਟ ਜਾਂਦਾ ਤਾਂ ਸੁੱਕ ਜਾਂਦਾ ਤਾ।
ਹੂੰ
ਹੁਣ ਔਖਾ ਹੋ ਜਾਣਾ।
ਵੀ ਇੱਕ ਦੇਖ ਮਨਜੀਤ, ਇੱਕ ਤਾਂ ਚਾਚੇ ਉਹਨੇ ਪਹਿਲਾਂ ਚੱਲ ਮਕਾਨ ਬਣਾਉਂਦੇ ਤੇ ਹੁਣ ਇੱਕ ਮਹੀਨੇ ਤੇ ਭਰਤੀ ਪਾ ਰਹੇ ਤੇ ਚਲੋ ਜਿੰਨਾ ਕੁ ਵੀ ਕੰਮ ਹੁੰਦਾ, ਕਿੰਨੇ ਥਕਾਵਟ ਹੈ ਨੀ, ਫਿਰ ਆ ਕੇ ਗਾਹਾਂ ਵੀ ਰਾਤ ਜਗ੍ਹਾ ਤੀ, ਫਿਰ ਉਹਦੇ ਕਰਕੇ ਫਿਰ ਕਿੰਨਾ ਬਾਹਰ ਵੀ ਤੰਬੂ ਤੰਬੂ ਤਰਪਾਲਾਂ ਪਾਈਆਂ ਹੈ ਕਿ ਨਹੀਂ।
ਹੂੰ
ਹੁਣ ਉਹ ਦੁਬਾਰਾ ਤਾਰ ਕੇ ਉਹ ਕਮਰਿਆਂ ਪਰ ਕਰਨੇ ਪੈਣੇ ਜੀ, ਇਹ ਵੀ ਹੈ ਕਿੰਨੀ ਮਿਹਨਤ ਹੈ ਜੀ ਕਰਨੀ ਪੈਂਦੀ ਉਹਨਾਂ ਨੂੰ, ਬਰਸਾਤ 'ਚ ਔਖਾ ਹੋ ਜਾਂਦਾ ਜੀ ਉੱਧਰ।
ਉਹ ਤਾਂ ਫਿਰ ਹੁਣ ਕਰਨਾ ਹੀ ਪੈਣਾ। ਜੇ ਕੰਧਾਂ
ਬਾਲਣ ਵੀ ਕਹਿੰਦੇ ਗਿੱਲਾ ਹੋ ਜਾਂਦਾ ਏ, ਜੇ ਇੱਕ ਬਰਸਾਤ ਜ਼ਿਆਦਾ ਲੱਗ ਗਈ ਪੰਜ ਛੇ ਦਿਨ ਦੀ, ਔਖਾ ਹੋ ਜਾਂਦਾ ਫਿਰ ਆ ਕੇ।
ਸਾਨੂੰ ਤਾਂ ਕਹਾਣੇ ਉਹ ਪਹਿਲਾਂ ਹੀ ਰਸੋਈ ਨਾ ਅੱਧਾ ਖੁੰਝਾ ਤਾਂ ਭਰ ਕੇ ਹੀ ਰੱਖਣਾ ਪੈਂਦਾ ਤਾ, ਰੱਖਣਾ ਬਰਸਾਤ ਵਿੱਚ ਰੱਖਣਾ ਪੈਂਦਾ ਏ ਵੀ ਨਾਲ ਦੀ ਨਾਲ ਜਿਹੜੀਆਂ ਬਾ- ਨਾ ਬਾਹਰ ਪਈਆਂ, ਜਿਸ ਤਰ੍ਹਾਂ ਅੰਦਰ ਖਤਮ ਹੋਣੇ ਵਾਲੀਆਂ ਹੋ ਗਈਆਂ ਰਸੋਈ ਵਿੱਚ, ਫੇਰ ਅੰਦਰ ਜਾ ਕੇ ਰੱਖ ਲੈਣੀਆਂ ਵੀ ਉਹ ਸੁੱਕ ਜੂਗੀਆਂ ਫਿਰ ਉਹ ਚੁੱਲ੍ਹੇ ਵਿੱਚ ਲਾਣੇ ਜੋਗੀਆਂ ਹੋ ਜਾਊਗੀਆਂ, ਐਵੇਂ ਹੁੰਦਾ ਏ।
ਹੂੰ ਹੂੰ ਫਿਰ ਉਹ ਅੰਦਰ ਕਰਨੀਆਂ ਬਸ। ਐਕਣੀ ਆਪਣੇ ਕਿੰਨੀ ਤਾਂ ਜੀ ਪਹਿਲਾਂ ਜਦੋਂ ਪਾਥੀਆਂ ਪੱਥਦੇ ਤੇ ਆਪਾਂ ਵੀ ਆਪਣਾ ਬੰਦੋਬਸਤ ਕਰਦੇ ਤੇ ਜਾਂ ਗੁਹਾਰਾ ਗਰਮੀਆਂ 'ਚ ਕਣਕਾਂ ਦੇ ਸੀਜ਼ਨ ਵਾਢੀਆਂ ਜਿਹਦੇ ਬਾਅਦ ਗੁਹਾਰੇ ਲਾ ਦੇਣੇ ਹੈ ਨਾ, ਅਤੇ ਫਿਰ ਜਿੰਨਾ ਕੁ ਬਾਲਣ ਦੀ ਲੋੜ ਆਪਾਂ ਕਿਸੇ ਕਮਰੇ 'ਚ ਰੱਖ ਲੈਣਾ ਲਿਆਣ ਕੇ ਅੰਦਰ ਖੂੰਜਿਆਂ 'ਚ, ਤਾਂ ਐਕਣੀ ਉੱਧਰ ਹੈ ਜੀ, ਉੱਧਰ ਵੀ ਬਾਈ ਇਹੀ ਹੈ, ਜ਼ਿਆਦਾ ਔਖਾ।
ਉੱਧਰ ਜ਼ਿਆਦਾ ਔਖਾ ਇਹਦੇ ਨਾਲੋਂ, ਕਿਉਂਕਿ ਐ ਐਵੇਂ ਵੀ ਨਹੀਂ ਹੈਗਾ।
ਚਲੋ ਕਰਦੇ ਜੀ ਗੱਲਬਾਤ, ਮੈਂ ਨਾ ਇੱਕ ਵਾਰੀ ਉਹ ਬੱਲੋ ਬੰਦ ਕਰੇ ਅਤੇ ਅਸੀਂ ਗੱਲਬਾਤ ਕਰ ਰਹੇ ਜੀ ਪਹਾੜ ਦੀ। ਅਤੇ ਬਾਕੀ ਜੀ ਹੁਣ ਸਾਡੇ ਦਿਲ ਤੋਂ ਲੈਣ ਲੱਗੇ ਹੁਣ ਤਾਂ ਕੰਮਕਾਰ ਮੈਂ ਵੀ ਉੱਦਣ ਦਾ ਆ ਕੇ ਮੈਂ ਤਾਂ ਰੈਸਟ ਕਰੀ ਨਹੀਂ ਸਮਾਂ ਮਨਜੀਤ ਉਹਨਾਂ ਕਰ ਲਏ।
ਦਿਲ ਦਾ ਕਿਆ, ਦਿਲ ਤਾਂ ਲਾਉਣਾ ਪੈਂਦਾ।
ਹਾਂ ਇਹ ਤਾਂ
ਜੇ ਹੁਣ ਆਪਣੇ ਘਰਾਂ ਮੈਂ ਦਿਲ ਲਾਇਆ ਫਿਰ ਕਿੱਥੇ ਲੱਗਿਆ।
ਪਰ ਉਹ ਇੱਕ ਗੱਲ ਹੈ ਜੀ ਸੋਚਣ ਵਾਲੀ ਹੈ ਵੀ ਦੇਖੋ ਹੁਣ ਚਾਚੇ ਹੁੰਦਾ ਤਾਂ ਜ਼ਿਆਦਾ ਔਖਾ ਹੋ ਗਿਆ, ਕਿਉਂਕਿ ਡਿੰਪਲ ਤੀ ਪਹਿਲਾਂ ਉਹ ਚਾਚੀ ਗੱਲ ਲੱਗੀ ਰਹਿੰਦੀ ਦੀ ਕੰਮ ਕਰਾਈ ਜਾਂਦੀ ਦੀ। ਹੁਣ ਚਲੋ ਕਾਕੂ ਹੈਗਾ ਏ, ਪਰ ਉਹਨੇ ਇੰਨਾ ਤੈਨੂੰ ਪਤਾ ਹੀ ਹੈ ਜੇਕਣਾ ਹੁਣ ਡਿੰਪਲ ਰਹਿੰਦੀ ਤੇ ਉਹ ਤਾਂ ਕਰੀ ਜਾਂਦੇ ਡੇਲੀ ਕੰਮ। ਹੁਣ ਚਾਹੇ ਮੈਂ ਹੀ ਐ, ਮੈਂ ਉਰੇ ਤੇ ਚਲੇ ਜਾਵਾਂ, ਮੈਂ ਕਿੰਨਾ ਕੁ ਕਰੂੰਗਾ, ਉਹ ਹੈ ਗੱਲ।
ਹੁੰਦਾ
ਪਰ ਜਦੋਂ ਵੀ ਅਸੀਂ ਜਾਂਦੇ ਹਾਂ ਜੀ ਚਾਚੀ ਉਹਨਾਂ ਦੀ ਪੂਰੀ ਹੈਲਪ ਕਰਾਉਂਦੇ ਹਾਂ, ਇਹੋ ਜਿਹੀ ਗੱਲ ਨਹੀਂ। ਕੋਈ ਵੀ ਕੰਮ ਹੈ ਆਪਾਂ ਤਾਂ ਕਦੀ ਸੋਚਿਆ ਹੀ ਨਹੀਂ, ਆਪਣੇ ਘਰ ਮੰਗ ਤਾਂ ਹੈ ਜੀ ਅਸੀਂ, ਹੈ ਕਿ ਨਹੀਂ?
ਹੈ। ਉਹੀ ਗੱਲ ਆ ਜਾਂਦੀ ਹੈ ਫਿਰ ਉੱਥੇ ਵੀ ਅਸੀਂ ਵੀ ਐਂ ਜਾ ਕੇ ਸੋਚਦੇ ਵੀ ਜਿਹੋ ਜਿਹਾ ਸਾਡੇ ਸਰੀਰ ਆ ਉਹੋ ਜਿਹੇ ਅਗਲਿਆਂ ਦਾ ਹੈ।
ਹੂੰ ਹਾਂ ਜੀ ਹਾਂ, ਇੱਕ ਆਪਣੇ
ਜੇ ਅਸੀਂ ਜਾ ਕੇ ਸਾਰਿਆਂ ਪਰ ਸਾਰਾ ਬੋਝ ਉਹਨਾਂ ਪਰ ਪਾ ਦੂੰਗੇ ਫਿਰ ਉਹ ਚੰਗੀ ਗੱਲ ਥੋੜ੍ਹਾ ਨਾ ਹੈਗੀ।
ਉਹ ਵੀ ਨਹੀਂ ਸਹੀ ਹੁੰਦਾ। ਹਾਂ ਹਾਂਜੀ, ਇੱਕ ਗੱਲ ਹੋਰ ਵੀ ਹੈ, ਜਿੰਨੇ ਵੀ ਆਪਣੇ ਸਬਸਕ੍ਰਾਈਬਰ ਹੈ ਕਮੈਂਟ ਕਰਦੇ ਆ ਜੀ ਵਿੱਚ ਨੂੰ, ਤੁਹਾਨੂੰ ਪਤਾ ਤੁਸੀਂ ਪੜ੍ਹਦੇ ਵੀ ਹੋਣੇ, ਕਮੈਂਟ ਆਏ ਵੇ ਆ ਵੀ ਕਿਉਂ ਨਾ ਤੁਸੀਂ ਬਈ ਸਾਰੇ ਜਣੇ ਪੰਜਾਹ ਪੰਜਾਹ ਵੀਹ ਵੀਹ ਹਜ਼ਾਰ ਇਕੱਠਾ ਕਰਕੇ ਲੈਂਟਰ ਪਾ ਦਿਓ, ਹੈ ਨੀ।
ਹੂੰ
ਚਲੋ ਉਹ ਇੱਕ ਮਹੀਨੇ ਕਰਕੇ ਹੁਣ ਬਰਸਾਤਾਂ ਕਰਕੇ ਹੀ ਰੁਕਿਆ, ਉੱਧਰ ਬਰਸਾਤਾਂ ਵਿੱਚ ਲੈਂਟਰ ਨਹੀਂ ਪੈਂਦਾ ਜੀ, ਕਿਉਂਕਿ ਮਟੀਰੀਅਲ ਸਾਰਾ ਕੁਛ ਬੱਦੀ ਤੋਂ ਜਾਣਾ ਹੈ, ਕੋਈ ਥੱਲੇ ਤੋਂ ਹੀ ਜਾਣਾ ਹੈ ਨੀ, ਅਤੇ ਉਹ ਜਾਣਾ ਨਹੀਂ, ਹੁਣ ਰਸਤੇ ਗਿੱਲੇ ਹੋ ਗਏ। ਅਤੇ ਕਰੂੰਗੇ ਜੀ ਕੋਈ ਨਹੀਂ, ਗਾਹਾਂ ਦੇਖਦੇ ਵੀ ਕਿਸ ਤਰ੍ਹਾਂ ਪਰਮਾਤਮਾ ਕਿੱਧਰ ਨੂੰ ਸਾਡੀ ਬਾਂਹ ਫੜ ਕੇ ਤੋਰਿਆ ਜੀ ਸਾਨੂੰ, ਹੈ ਕਿ ਨਹੀਂ?
ਹੂੰ
ਵੀ ਬਾਕੀ ਬਾਈ ਰੋਜ਼ ਫੋਨ ਆਉਂਦਾ ਸਾਡੇ, ਪਤਾ ਸਵੇਰੇ ਸ਼ਾਮ ਆ ਜਾਂਦਾ ਨਾ, ਕਦੇ ਜਾਂ ਤਾਂ ਮਨਜੀਤ ਕਰ ਲੈਂਦੀ ਹੈ, ਤਾਂ ਬਾਈ ਹੁਣ ਐਂ ਵੀ ਸਾਨੂੰ ਤਾਂ ਕਰਦੇ ਰਹਿੰਦੇ ਗੱਲਬਾਤ ਵੀ ਜਿੰਨਾ ਕੁ ਪੈਸਾ ਉਹਨਾਂ ਕੋਲ ਤਾਂ ਚਲੋ ਜਿੰਨਾ ਕੁ ਸਾਤੇ ਹੋਇਆ ਕਰੀ ਗਏ, ਪਰ ਹੁਣ ਬਾਅਦ ਦੇ ਵਿੱਚ ਆ ਕੇ ਸਟੋਪ ਲੱਗ ਗਿਆ ਉਹ ਉਹ ਕੋਈ ਗੱਲ ਨਹੀਂ, ਬਹੁਤ ਆਪਣੇ ਸਬਸਕ੍ਰਾਈਬਰ ਵਧੀਆ ਸਾਨੂੰ ਸਲਾਹ ਦਿੰਦੇ ਵੀ ਕੁਛ ਨਾ ਕੁਛ ਇਕੱਠਾ ਚਲੋ ਜਿੰਨਾ ਕੁ ਹੋਇਆ ਤਿਲ ਫੁੱਲ ਇਕੱਠਾ ਕਰਕੇ ਕਰੂੰਗੇ। ਪਰ ਬਾਕੀ ਹੁਣ ਤਾਂ ਦਸ ਵੀਹ ਦਿਨ ਕੁਛ ਨਹੀਂ ਹੋਣਾ, ਇੱਕ ਮਹੀਨਾ ਹੀ, ਇੱਕ ਮਹੀਨਾ ਹੀ ਜਦ ਤੱਕ ਰਸਤੇ ਸੈੱਟ ਨਹੀਂ ਹੁੰਦੇ।
ਹੁਣ ਤਾਂ ਜਦ ਤੱਕ ਜੇ ਬਰਸਾਤ ਹੈ ਫਿਰ ਤਾਂ ਜਦ ਤੱਕ ਤਾਂ ਸ਼ਾਇਦ ਇਹੀ ਫਿਰ ਉਹੀ ਕਰਨਾ ਪਵੇ, ਕਿਉਂਕਿ ਜੇ ਹੁਣ ਬਰਸਾਤ ਉੱਧਰ ਲੈਂਟਰ ਪਾਉਣ ਲੱਗ, ਉੱਧਰ ਬਰਸਾਤ ਹੈ, ਇਹਦੇ ਵਿੱਚ ਵੀ ਦੇਖਣਾ
ਹੂੰ ਇਹ ਹੈ ਜੀ। ਹੂੰ ਤੇ ਬਾਕੀ ਅੱਗੇ ਮੈਂ ਥੋੜ੍ਹਾ ਘੱਟ ਪੰਜ ਸੱਤ ਮਿੰਟ ਦਾ ਦਊਂਗਾ ਜੀ, ਟਰੈਕਟਰ ਦਾ ਬਲੌਗ ਬਣਾਇਆ ਵਾ ਆਪਾਂ ਕੰਮਕਾਰ ਕਰਦੇ ਤੇ।
ਨਾ। ਮੀਂਹ ਕਹਿੰਦੇ ਹਜੇ ਹੋਰ ਤੇਜ਼ ਦੱਸਿਆ, ਹੁਣ ਮੈਸੇਜ ਆਇਆ ਸੀਗਾ
ਹਾਂ, ਮੈਨੂੰ ਮੈਸੇਜ ਆਇਆ ਜੀ ਸਾਰਾ ਇੱਧਰ ਦਾ, ਪਟਿਆਲਾ ਹੋ ਗਿਆ, ਹੁਸ਼ਿਆਰਪੁਰ, ਸਾਰੇ ਜ਼ਿਲ੍ਹਿਆਂ 'ਚ ਕਿਹਾ ਵਾ ਵੀ ਆਪਣਾ ਉਹਨੇ ਡਾਇਲ ਨੰਬਰ ਨੰਬਰ ਵੀ ਦੱਸਿਆ ਏ ਵੀ ਇੱਕ ਸੌ ਬਾਰਾਂ ਪਰ ਕਾਲ ਕਰੋ ਜੇ ਜਾਂ ਇੱਦਾਂ ਕੋਈ ਵੀ। ਬਾਕੀ ਹੈਵੀ ਮੀਂਹ ਪੈਣਾ ਦੋ ਤਿੰਨ ਘੰਟੇ ਤੇ ਪਤਾ ਨਹੀਂ ਦੋ ਘੰਟੇ ਬਾਅਦ ਤਾਂ ਕਿਸ ਤਰ੍ਹਾਂ ਦਾ ਮੈਸੇਜ, ਤਿੰਨ ਘੰਟੇ ਬਾਅਦ ਹੈ ਜੀ ਮੈਨੂੰ ਮੈਸੇਜ।
ਨਾ। ਤੁਸੀਂ ਤਾਂ ਚੱਲੇ ਇੱਕ ਤੁਸੀਂ ਤਿੰਨ ਇਹ ਤੁਸੀਂ ਤਾਂ ਚੱਲੇ ਪਟਿਆਲੇ ਨੂੰ, ਜੇ ਪਿੱਛੇ ਦੇ ਹੱਥਾਂ 'ਚ ਪਾਣੀ ਆ ਕੇ ਖੇਤ ਮਾ ਤੇ ਫਿਰ ਅਸੀਂ ਕੀ ਕਰੂੰਗੇ?
ਹੂੰ ਉਹ ਤਾਂ ਪਰਾਂ ਨੂੰ ਪੁਲੀਆਂ ਦੋ ਉੱਧਰ ਨੂੰ ਹੁਣ ਨਿਕਲਦਾ ਕਰ ਦੇਣਾ।
ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕਰਦੇ।
ਇਹ ਵੀ ਹੈ ਜੀ ਗੱਲ ਭਾਈ, ਦੇਖ ਲਿਓ ਫਿਰ। ਹਾਂ, ਜੇ ਉਰਾ ਹੋਏ ਫਿਰ ਤਾਂ ਕਰੇ ਦੇਣਾ, ਵੈਸੇ ਨਹੀਂ ਜੀ। ਆਪਣੇ ਪਿੰਡ ਵਾਲੇ ਨਾ ਜਿੰਨੇ ਵੀ ਨੌਜਵਾਨ ਹੈ ਸਭ ਉਹ ਜਦੀ ਆ ਜਾਂਦੇ। ਹੁਣ ਪਿਛਲੀ ਵਾਰ ਜਿਹੜਾ ਪਿਛਲੇ ਤੇ ਪਿਛਲੇ ਸਾਲ ਆਇਆ ਤਾਂ ਆਪਣਾ ਫਲੱਡ ਬਹੁਤ ਜ਼ਿਆਦਾ, ਮਤਲਬ ਭਾਰੀ ਬਾਰਿਸ਼ ਪਈ ਗਈ ਦੋ ਤਿੰਨ ਦਿਨ, ਹੜ੍ਹਾਂ ਜਿਹੇ ਵਾਲਾ ਹੋ ਗਿਆ ਤਾਂ ਟੈਪ ਜਿਹਾ ਕੰਮ, ਤਾਂ ਬਾਈ ਇੱਥੇ ਫਿਰ ਸਾਰੇ ਜਣੇ ਇਕੱਠੇ ਹੋ ਗਏ। ਉਹ ਕਿਤੇ ਨਾ ਪੁਲੀ ਵਿੱਚ ਪਹਿਲਾਂ ਹੀ ਪਹਿਲਾਂ ਤਾਂ ਮੀਂਹ ਪੈਂਦੇ ਨਹੀਂ ਤੇ ਇੰਨੇ, ਤਾਂ ਉਹ ਕਿਤੇ ਪੱਥਰ ਪੁੱਥਰ ਇੱਟਾਂ ਉੱਟਾਂ ਭਰੀ ਵੀ ਤੀਆਂ, ਫਿਰ ਉਹ ਕੱਢੇ ਜੀ ਸਾਰੇ, ਫਿਰ ਤਾਂ ਚੱਲਿਆ, ਨਹੀਂ ਤਾਂ ਆਪਣੇ ਅੰਦਰ ਤੱਕ ਪਾਣੀ ਆ ਗਿਆ ਤਾਂ ਇੱਕ ਇੱਕ ਫੁੱਟ ਅੰਦਰ ਤੱਕ ਜਿੱਥੇ ਗੱਡੀ ਖੜ੍ਹਦੀ ਹੈ ਹੈ ਨਾ, ਜਾਂ ਸਵੇਰੇ ਉੱਠੇ।
ਆਹੋ, ਅੱਗੇ ਬਸ ਥੋੜਾ ਜਿਹਾ ਕੇ ਪਿੱਛੇ ਤਾਂ ਜੇ ਨਾ ਕੱਢਦੇ ਫੇਰ ਇੱਥੇ ਪਹੁੰਚਣੇ ਵਾਲਾ ਸੀ ਅੰਦਰ ਜਾਲੀ।
ਹੂੰ ਫਿਰ ਤਾਂ ਮੁਸ਼ਕਲ। ਹੂੰ
ਉਹ ਕਿਆ ਕਰਿਓ,
ਹੋਰ ਫਿਰ ਘਰ ਦੇ ਕੰਮ ਨਿਬੇੜ ਲਏ?
ਬਸ ਪੋਚਾ ਰਹਿ ਗਿਆ ਲਾਣੇ ਨੂੰ।
ਚਲੋ, ਤੇ ਬਾਕੀ ਅੱਜ ਤਾਂ ਜੀ ਮੀਂਹ ਕਦੇ ਹਟਦਾ ਵਾ, ਜਿੰਨੇ ਨੂੰ ਹਟਣ ਲੱਗਦਾ ਫੇਰ ਆ ਜਾਂਦਾ ਹਨਾ।
ਉਹੀ ਤਾਂ ਮੈਂ ਕਹਿ ਰਹੀ, ਹੁਣ ਕੱਲ ਤਿੰਨ ਵਜੇ ਦਾ ਪੈ ਰਿਹਾ।
ਔਰ ਇੱਕ ਤੁਹਾਨੂੰ ਹੋਰ ਵੀ ਗੱਲ ਦੱਸ ਦਿੰਦਾ ਜੀ ਮੈਂ, ਜਿੱਕਣਾ ਜ਼ਿਆਦਾ ਸਰਦੀਆਂ ਪੈਣ ਲੱਗ ਜਾਵੇ, ਜ਼ਿਆਦਾ ਗਰਮੀਆਂ ਪੈਣ ਲੱਗ ਜਾਵੇ, ਪਰ ਜਿਹੜੇ ਨਾ ਅਸੀਂ ਇਨਸਾਨ ਹੈ, ਅਸੀਂ ਆਪਣੀ ਜ਼ਬਾਨ 'ਤੇ ਇੱਕ ਜਗ੍ਹਾ ਖੜ੍ਹ ਨਹੀਂ ਸਕਦੇ। ਉਹ ਕਿੱਦਾਂ ਜੀ? ਲਓ ਜੀ, ਹੁਣ ਗਰਮੀ ਪੈ ਰਹੀ ਤੀ ਨਾ, ਮਨਜੀਤ ਉਹਨੇ ਕਹਿੰਦੇ ਤੇ ਹਾਏ ਰੱਬਾ ਮੀਂਹ ਪਾ ਦੇ, ਹਾਏ ਰੱਬਾ ਮੀਂਹ ਪਾ ਦੇ। ਲਓ ਕੱਲ੍ਹ ਤੇ ਹੀ ਲੱਗਿਆ ਪੈਣ ਤਿੰਨ ਕੁ ਵਜੇ ਤੇ ਬਾਅਦ ਰਾਤ ਨੂੰ ਆਇਆ ਕੁਛ ਕੁਛ ਹੁਣ ਚੱਲ ਰਿਹਾ। ਲੈ ਆਹ ਤਾਂ ਹੁਣੀ ਮੁੱਕਰ ਗਈ, ਕਹਿੰਦੀ ਆਹ ਬੰਦ ਕਰ, ਕਦ ਹਟੂਗਾ ਕਹਿੰਦੀ ਮੀਂਹ। ਲੈ ਮਾਂ ਦੱਸ, ਹੁਣ ਤਾਂ ਕਿਸੇ ਦੋ ਦਿਨ ਪਹਿਲਾਂ ਤੁਸੀਂ ਕਹਿ ਰਹੇ ਤੇ ਵੀ ਦੋ ਤਿੰਨ ਦਿਨ ਲਗਾਤਾਰ ਬਾਰਿਸ਼ ਪਾ ਦੇ ਤਾਂ ਗਰਮੀ ਖਤਮ ਹੋਊਗੀ। ਜੇ ਹੁਣ ਅਜੇ ਇੱਕ ਦਿਨ ਨਹੀਂ ਹੋਇਆ ਹੈ, ਬਾਰਾਂ ਘੰਟੇ ਨਹੀਂ ਹੋਏ ਪੈਂਦੇ ਨੂੰ, ਹੁਣ ਤੁਸੀਂ ਕਹਿੰਦੇ ਬੰਦ ਕਰ ਦਿਓ।
ਨਹੀਂ,
ਕਿਆ ਚੱਕਰ, ਦਿੱਕਤ ਕਿਆ ਹੋਈ?
ਆਹੋ ਉਹ ਤਾਂ ਠੀਕ ਹੈ। ਉਹ ਬਸ ਜ਼ਿਆਦਾ ਗਿੱਲਾ ਗਿੱਲਾ ਜਿਹਾ ਵੀ ਨਹੀਂ ਚੰਗਾ ਲੱਗਦਾ।
ਉਹ ਹੈ ਜੀ ਪਤਾ ਕਿਆ, ਗਿੱਲਾ ਜਿਹਾ ਜ਼ਿਆਦਾ ਉਹਦੇ 'ਚ ਕਾਣਤ ਜਾਂਦੇ। ਅੱਗੇ ਦੇਖ ਲੈ ਕੱਚੇ ਘਰ ਹੁੰਦੇ ਤੇ ਕੱਚੇ ਬਾੜੇ ਵਿਹੜੇ, ਤਾਂ ਉੱਥੇ ਦੇਖ ਲੈ, ਉੱਥੇ ਵੀ ਤਾਂ ਫਿਰ ਰਹਿੰਦੀ ਹੈਂ। ਹੁਣ ਤਾਂ ਚੱਲ ਕੁਛ ਪੱਕੇ ਹੋ ਗਏ।
ਹੁਣ ਐ ਦੇਖ ਲਓ ਤੁਸੀਂ, ਇਕੱਲੇ ਅੱਜੇ ਪਈ ਹੈ ਰਾਤ, ਮਤਲਬ ਕਿ ਬਰਸਾਤ ਜੀ, ਹੁਣ ਕਿੰਨਾ ਗਰਮ ਕਮਰੇ ਵਿੱਚ ਤੇ ਵੀ ਐ ਹੋ ਗਿਆ ਸਕਦੇ ਸਲਾਬ ਜੀ ਗਏ ਹੁੰਦੇ, ਐਵੇਂ ਹੋ ਗਏ ਸਾਰੇ ਕਮਰੇ।
ਹੂੰ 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 ਹਜੇ ਤਾਂ ਦੱਸਿਆ ਵਾ ਵੀ ਹੈ ਹੋਰ।
ਮੈਨੂੰ ਤਾਂ ਆਪ ਡਰ ਲੱਗਦਾ ਇਹ ਰਾਤ ਬਈ ਬਹੁਤ ਡਰ ਲੱਗਿਆ ਜਦ ਮੀਂਹ ਐ ਪੈਂਦਾ ਤਾਂ ਟੀਨਾ ਵਰਤਦਾ ਐ ਗਿਰਦਾ ਤਾ ਜਿਸ ਤਰ੍ਹਾਂ ਮੀਂਹ।
ਹੂੰ ਸਾਡੇ ਨਾ ਜਿਹੜੀਆਂ ਟੀਨਾਂ ਪਈ ਵੀਆਂ, ਜਦ ਕਣੀਆਂ ਚਾਹੇ ਹੌਲੀ ਹੈ ਜਾਂ ਤੇਜ਼ ਮੀਂਹ ਪੈਂਦਾ, ਐਂ ਕਰਦਾ ਜਿਕਣਾ ਤਗੜ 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 ਪੂਰਾ ਐਨ।
ਮੈਨੂੰ ਤਾਂ ਐਂ ਲੱਗੇ ਸੀ ਕਿਤੇ ਉੱਪਰ ਤੇ ਨਾ ਰੱਬ ਨੇ ਬਾਲਟੀ ਉੱਪਰ ਘੇਰ ਰਿਹਾ,
ਹੂੰ ਹੋ ਜਾਂਦਾ ਜੀ, ਕਈ ਵਾਰ ਹੋ ਜਾਂਦਾ, ਡਰ ਤਾਂ ਹੈ।
ਡਰ ਲੱਗੇ।
ਅਜੇ ਤਾਂ ਇੱਧਰ ਤਾਂ ਕੁਛ ਵੀ ਨਹੀਂ, ਉੱਧਰ ਨੂੰ ਦੇਖੋ ਤੁਸੀਂ ਕੁੱਲੂ ਕੰਨੀ ਨੂੰ ਕਿਆ ਹਾਲ ਹੋ ਗਿਆ, ਬਹੁਤ ਬੁਰੇ ਹਾਲ ਹੈ।
ਹਾਂ, ਉਦੋਂ ਤਾਂ ਕਹਿੰਦੇ ਬੱਦਲ ਵੀ ਫਟ ਰਹੇ ਫਟ ਰਹੇ ਨਾ ਕੁੱਲੂ ਮਨਾਲੀ।
ਹੂੰ, ਜ਼ਿਆਦਾ ਕੁੱਲੂ ਜੇ।
ਲਓ ਫੇਰ ਆ ਗਏ ਜੀ, ਸ਼ੁਰੂ ਜਿਹਾ ਲੱਗਿਆ ਹੋਣਾ ਹਨਾ। ਤੇ ਚਲੋ ਮਿਲਦੇ ਹਾਂ ਜੀ, ਗੱਲਬਾਤ ਕਰਦੇ ਹਾਂ ਤੁਹਾਡੇ ਨਾਲ।
ਹਾਂ, ਇੱਕ ਪੂਰੀ ਫੈਮਿਲੀ ਦਾ ਘਰ ਹੀ ਬਹਾ ਲੈ ਗਿਆ।
ਅੱਛਾ।
ਪਿੱਛੇ ਤੇ ਬੱਦਲ ਫਟਿਆ, ਇੱਕ ਲੱਖ ਤੇ ਆ ਗਿਆ।
ਹੂੰ
ਇੰਨੇ ਨੂੰ ਵਿਚਾਰੇ ਨੇ ਇਹਨਾਂ ਨੇ ਨਿਕਲਣਾ ਨੁਕਲਣਾ ਤਾਂ ਇੰਨੇ ਤਾਂ ਨਾਲ ਹੀ ਲੈ ਗਿਆ। ਵਿੱਚੇ ਮਧਾਣੀ, ਆਹ ਲੱਸੀ ਲੁੱਸੀ ਰਿੜਕਣੇ ਵਾਲੀ, ਕਈ ਚੀਜ਼ਾਂ ਬਹੁਤ ਸਮ ਨਾ ਉਹ ਸੁੱਕ ਗਿਆ ਨਾ ਹੁਣ ਉੱਥੇ ਦਿਖਾ ਰਹੇ ਤੇ ਉਹ ਫਿਰ ਵੀ ਇੱਥੇ।
ਹੂੰ ਸਭ ਕੁ ਰੋੜਿਆ ਜਾਵੇ ਹੈ। ਹੂੰ ਅੱਛਾ, ਵੀ ਮੀਂਹ ਪੈ ਕੇ ਹਟ ਲਿਆ।
ਹਾਂ, ਇੰਨਾ ਰੇਤਾ ਹੀ ਰੇਤਾ ਹੋਇਆ ਵਾ ਤਾਂ ਸਾਰਾ ਸਮਾਨ ਦਿਖਿਆ ਉਹਨਾਂ ਦਾ ਉੱਥੇ ਪਿਆ।
ਹੂੰ
ਇੱਕ ਬਚ ਗਿਆ ਉਹਨਾਂ ਵਿੱਚ ਤੇ ਉਹ ਕਹਿੰਦਾ, ਉਹ ਵੀ ਕਹਿੰਦਾ ਕਹਿੰਦਾ ਮੈਂ ਉੱਪਰ ਸੇਬ ਦੇਖਣ ਚਲੇ ਗਿਆ ਖੇਤਾਂ 'ਚ, ਬਗੀਚੇ 'ਚ।
ਹੂੰ ਖੇਤਾਂ 'ਚ ਉਹ ਘਰਾਂ ਘਰ ਪਰ ਹੋ ਗਿਆ ਘਰਾਂ ਹੈ।
ਹਾਂ, ਆਹੋ, ਮਤਲਬ ਜਿਹੜੇ ਹੋਰ ਘਰਾਂ ਦੇ ਫੈਮਿਲੀ ਤੇ ਉਹ ਤਾਂ ਹੜ ਗਈ ਸਾਰੀ ਵਿੱਚ।
ਓਹੋ,
ਉਹ ਕਿਤੇ ਅਚਾਨਕ ਹੀ ਉੱਪਰ ਖੇਤਾਂ ਵਿੱਚ ਆਪਣੇ ਬਗੀਚੇ 'ਚ ਦੇਖਣ ਚਲੇ ਗਿਆ ਸੇਬ ਵਗੈਰਾ।
ਉਹ ਅੱਛਾ, ਉਹ ਬਚ ਗਏ, ਬਾਕੀ ਫੈਮਿਲੀ ਰੁੜ ਗਈ ਪਾਣੀ 'ਚ।
ਹਾਂ, ਉਹ ਬਚ ਗਿਆ। ਉਹ ਕਹਿੰਦਾ ਮੇਰੇ ਕੋਲ ਫੋ ਮੈਨੂੰ ਫੋਨ ਤਾਂ ਆਇਆ ਤਾਂ ਕਹਿੰਦਾ ਭਾਈ ਦਾ ਬਸ ਕੁਛ ਵੀ ਨਹੀਂ, ਪਾਣੀ ਕਿੱਥੇ ਛੱਡਦਾ।
ਹੂੰ ਹਵਾ, ਪਾਣੀ ਤੇ ਅੱਗ, ਇਹ ਤਿੰਨ ਇਹਦਾ ਮੂਹਰੇ ਨਾ ਕਿਸੇ ਦਾ ਜ਼ੋਰ ਨਹੀਂ ਜੀ।
ਹਮ, ਹਮ।
ਤਾਂ ਬਸ ਕੁਦਰਤ ਹੀ ਹੈ, ਕੰਟਰੋਲ ਕਰ ਲਵੇ ਕਰ ਲਵੇ, ਨਹੀਂ ਤਾਂ ਮੁਸ਼ਕਲ ਹੋ ਜਾਂਦਾ ਹੈ ਕਿ ਨਹੀਂ। ਹੁਣ ਵੀ ਆਪਾਂ ਦੇਖ ਹੀ ਰਹੇ ਕਿਤੇ ਉੜੀਸਾ ਕਿੰਨੀ, ਕੇਰਲਾ ਕਿੰਨੀ ਬਾੜ ਆਉਂਦੀ ਹੈ ਤਾਂ ਕਿੰਨਾ ਨੁਕਸਾਨ ਕਰ ਦਿੰਦੀ ਜੀ ਉਹਨਾਂ ਨੂੰ।
ਇਹਦੇ ਵਿੱਚ ਵੀ ਦੇਖੀ ਉਹਨੇ ਆਮਨੇ ਨੇ ਪਾਈ ਵੀ ਤੀ ਵੀਡੀਓ, ਸਤਲੁਜ ਉਹਦੇ ਨਾਲ ਵੀ ਬਹੁਤ ਪਾਣੀ ਆਇਆ ਵਾ।
ਹੂੰ ਦਰਿਆ 'ਚ।
ਹਾਂ, ਹੈੱਡ 'ਚ
ਅੱਛਾ,
ਕੱਲ ਦੇਖੀ ਤੀ ਮੈਂ।
ਬਾਕੀ ਇਹ ਤਾਂ ਹੈ ਜੀ। ਦੇਖੋ ਹੁਣ ਜੋ ਕਰਨਾ ਉਹ ਤਾਂ ਪਰਮਾਤਮਾ ਨੇ ਕਰਨਾ, ਨਾ ਸਾਡੇ ਕਿਸੇ ਤੇ ਮਨਜੀਤ ਮੀਂਹ ਨੇ ਪੈਣਾ ਨਾ ਹਟਣਾ ਏ।
ਇੰਨੀ ਬੂਟੀ ਉਹ ਬੂਟੀ ਹੋਈ ਪਈ ਉਹਦੇ ਵਿੱਚ ਵੀ ਆਈ ਜਿਹੜੀ ਪਿੱਛੇ ਤੇ ਹੜ ਕੇ।
ਹੂੰ ਆਂਦੀ ਆ ਉੱਧਰ ਤੇ, ਹਾਂ ਸਾਈਡਾਂ ਤੇ, ਠੀਕ ਹੈ, ਕਿਨਾਰਿਆਂ ਪਰ ਤੇ, ਉਹ ਤਾਂ ਹੈ।
ਹੂੰ।
ਤੇ ਲਓ ਜੀ, ਗੱਲਾਂ ਬਾਤਾਂ ਕਰਦੇ ਕਰਦੇ ਘੁੰਮਦੇ ਘੁਮਾਉਂਦੇ ਅਸੀਂ ਸਾਰਾ ਇੰਡੀਆ ਲਈ ਘੁੰਮ ਘੁਮਾ ਤੇ ਪਹਿਲੇ ਸਾਰੀ ਖਬਰ ਦੇਤੀ ਜੀ ਮਨਜੀਤ ਨੇ।
ਖਬਰ ਸਾਰਿਆਂ ਦੀ ਖਬਰ ਦੇਤੀ।
ਮੈਂ ਕਹਿੰਦਾ ਮਨਜੀਤ ਨੂੰ ਕਿਤੇ ਨੌਕਰੀ ਉਹ ਮਿਲ ਜਾਵੇ ਉਹ ਖਬਰਾਂ ਦੇਣ ਵਾਲੀ, ਹੈ ਨਾ ਜੀ। ਬਾ ਮਨਜੀਤ ਨੇ ਸਵੇਰੇ ਕਹਿ ਦੇ ਕਰਨਾ, ਲਓ ਜੀ ਆਪ ਦੇਖ ਰਹੇ ਹੈ ਦੂਰਦਰਸ਼ਨ ਚੰਡੀਗੜ੍ਹ ਹੈ ਜਲੰਧਰ, ਦੂਰਦਰਸ਼ਨ ਚ ਜਲੰਧਰ ਸੇ, ਲਓ ਜੀ ਹੁਣ ਤੁਹਾਨੂੰ ਖਬਰਾਂ ਸਾਰੇ ਪਾਸੇ।
ਹਾਂ, ਪਤਾ ਕਿੰਨੀ ਸਪੀਡ ਕੇ ਬੋਲਦੀਆਂ, ਅਸੀਂ ਨਹੀਂ ਨਾ ਬੋਲ ਸਕਦੇ ਹੈਗੇ ਜਿਸ ਤਰ੍ਹਾਂ ਉਹ ਬੋਲਦੇ।
ਹਾਂ, ਫਿਰ ਇਹਨਾਂ ਬਾਅਦ ਚ ਐਂ ਵੀ ਕੀ ਕਰਨਾ, ਲਓ ਜੀ ਹੁਣ ਕੁਛ ਵਿਚਾਰ ਮੌਸਮ ਬਾਰੇ।
ਅਸੀਂ ਪਤਾ ਕਿ ਪਹਿਲਾਂ ਜਿਹੜਾ ਖਬਰਾਂ ਨਹੀਂ ਆਇਆ ਕਰ, ਪਹਿਲਾਂ ਤਾਂ ਕਿਹਾ ਮਤਲਬ ਵੀ ਦੇਖਿਆ ਜੇ ਆਂਦੀ ਤੀ, ਅਸੀਂ ਕਹਿੰਦੇ ਇਹਨਾਂ ਨੂੰ ਮੂੰਹ ਜ਼ਬਾਨੀ ਇੰਨਾ ਕਿਸ ਤਰ੍ਹਾਂ ਯਾਦ ਹੁੰਦਾ ਹੈ, ਐ ਨਹੀਂ ਪਤਾ ਵੀ ਮੂਹਰੇ ਪੇਜ ਰੱਖੇ ਹੋਏ ਹੁੰਦੇ।
ਹੂੰ ਮੂਹਰੇ ਪੇਜ ਹੁੰਦਾ ਪਿਆ। ਹੂੰ ਦੇਖਣਾ ਉੱਧਰ ਉਹਨਾਂ ਨੇ, ਮੂਹਰੇ ਪੇਜ ਹੈ, ਸਿਸਟਮ ਇਹੋ ਜਿਹੇ ਕਰੇ ਵੇ ਹੁੰਦੇ ਆ ਉਹ।
ਹਾਂ, ਮੂਹਰੇ ਪੇਜ ਹੁੰਦੇ ਆ ਉਹਦੇ ਵੀ ਇੰਨੀ ਛੇਤੀ ਇੰਨਾ ਕੁਛ ਕਿਸ ਤਰ੍ਹਾਂ ਬੋਲ ਦਿੰਦੇ ਆ।
ਹੂੰ ਤੇ ਲਓ ਜੀ, ਮੇਰੇ ਮਨ 'ਚ ਤਾਂ ਵੀ ਆਪਾਂ ਦੋ ਤਿੰਨ ਦਿਨ ਹੋ ਗਏ ਆਇਆਂ ਨੂੰ ਵੀ ਘਰ ਦਾ ਬਲੌਗ ਨਹੀਂ ਤੇ ਅਜੇ ਤੱਕ, ਤਾਂ ਕਰਕੇ ਹੀ ਕੁਛ ਮੇਰੇ ਕੋਲ ਕੰਮ ਤਾਂ ਜੀ, ਤਾਂ ਬਲੌਗ ਇੱਕ ਦਿਨ ਲੇਟ ਹੋ ਗਿਆ, ਦੋ ਦਿਨ ਹੋ ਗਏ।
ਬਾ ਉਰੇ ਆ ਕੇ ਤੁਹਾਡਾ ਆਈ ਐਵੇਂ ਹੋ ਜਾਂਦਾ ਹੈ।
ਉਰਾ ਕਾ ਆਹੀ ਚੱਕਰ ਹੈ, ਹੁਣ ਕਰਿਆ ਕਿ ਆਈ ਇਕੱਲਾ, ਦੇਖੋ ਅੱਠ ਵਜੇ ਨੌ ਵਜੇ ਨਿਕਲ ਜਾਂਦਾ ਮੈਂ, ਫਿਰ ਸਵੇਰੇ ਨਹੀਂ ਵੀ ਬਲੌਗ ਬਣਦਾ। ਕੁਛ ਮਨਜੀਤ ਕੰਮ ਕਰਦੀ ਹੁੰਦੀ ਹੈ ਜੀ, ਐਂ ਤਾਂ ਹੈ ਨਹੀਂ ਵੀ ਆਪਣਾ ਕੰਮ ਵੀ ਹਾਂ ਜਦੋਂ ਦੇਖਿਆ ਜਦੀ ਕੈਮਰਾ ਨਾ, ਆਪਾਂ ਤਾਂ ਹਾਂ ਦੋ ਮਿੰਟ ਲਈ ਸਪੈਸ਼ਲ ਬੈਠ ਜੂਗੇ, ਉਹ ਬਲੌਗ ਬਣ ਜਾਂਦਾ ਹੈ ਕਿ ਨਹੀਂ।
ਕੰਮਾਂ ਕਾਰਾਂ ਦਾ ਵੀ। ਤੇ ਬਾਕੀ ਤੁਸੀਂ ਆਪਣੇ ਪਿੰਡ ਦਾ ਦੇਖ ਹੀ ਲਿਆ ਸਵੇਰ ਦਾ ਮਾਰਨਿੰਗ ਟਾਈਮ ਦਾ ਬਲੌਗ, ਤੇ ਹੁਣ ਤੁਹਾਡੇ ਨਾਲ ਗੱਲਬਾਤ ਵੀ ਕਰਾਤੀ ਮੈਂ ਮਨਜੀਤ ਦੀ।
ਫੇਰ ਤੇਜ਼ ਹੋ ਰਹੇ ਨੇ।
ਤੇ ਬਾਕੀ ਬੱਚੇ ਆਪਣੇ ਖੇਲ ਰਹੇ ਬਾਹਰ ਮੀਂਹ 'ਚ, ਆਨੰਦ ਲੈ ਰਹੇ ਹੈਂ। ਤੇ ਹੁਣ ਮੀਂਹ ਫੇਰ ਆ ਗਿਆ ਜੀ।
ਨਾ ਫੇਰ ਲੱਗਿਆ ਪਿਆ।
ਚਲੋ ਠੀਕ ਹੈ ਜੀ, ਫਿਰ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸ਼ਾਂ ਤੋਂ, ਉਹਨਾਂ ਦਾ ਵੀ ਭੈਣਾਂ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ ਬਲੌਗ ਨੂੰ ਸਹਿਯੋਗ ਦੇਣ ਲਈ।
ਮੈਨੂੰ ਐ ਲੱਗਦਾ ਮੈਂ ਮੈਨੂੰ ਐ ਲੱਗਦਾ ਵੀ ਮੇਰਾ ਫੋਨ ਵੀ ਚੰਡੀਗੜ੍ਹ ਜਾਊਗਾ ਇੱਕ ਵਾਰੀ।
ਹਾਂਜੀ ਬਾਈ ਮਨਜੀਤ, ਕਾਹਤੇ ਕਿਆ ਹੋਇਆ?
ਇੱਕ ਤਾਂ ਨਾ ਜਿਹੜੇ ਉਹ ਬਾਹਰ ਬਟਨ ਹੁੰਦੇ ਐ, ਉਹ ਤੇ ਆਵਾਜ਼ ਨਹੀਂ ਘੱਟ ਵੱਧ ਹੁੰਦੀ।
ਹਾਂ, ਸਾਈਡਾਂ 'ਤੇ। ਹਾਂ
ਅੱਛਾ ਹਾਂ, ਕੱਲ੍ਹ ਕਿਆ ਹੋਇਆ, ਅਸੀਂ ਫੋਨ ਲਾਇਆ ਕਰੀਏ ਕਿਸੇ ਨੂੰ ਜਾਂ ਕਿਸੇ ਦਾ ਆਪੇ ਸਪੀਕਰ ਪਰ ਲੱਗ ਜਾਂਦਾ।
ਹੂੰ ਆਪੇ ਹੈ।
ਹਾਂ
ਇਹ ਤਾਂ ਫਿਰ ਫ੍ਰੀ ਜਿਹਾ ਲੱਗ ਗਿਆ ਹੁਣ, ਆਪਣੇ ਆਪ ਆਟੋਮੈਟਿਕ ਜਿਹਾ ਚੱਲਣ ਲੱਗ ਗਿਆ,
ਹਾਂ, ਪਤਾ ਨਹੀਂ ਕਿਆ ਹੋਇਆ ਕੱਲ੍ਹ, ਅਸੀਂ ਤਾਂ ਆਪ ਹੈਰਾਨ ਵੀ ਇਹਨੂੰ ਹੋਇਆ ਵਾ ਕਿਆ।
ਜਾਂ ਤਾਂ ਅਪਡੇਟ ਨਾ ਮੰਗਦਾ ਹੋਵੇ।
ਹਾਂ ਸੱਚ, ਜੇ ਹੁਣ ਫੋਨ ਤੁਸੀਂ ਫੋਨ ਕਰੋਗੇ ਪਤਾ ਹੀ ਨਹੀਂ ਲੱਗਣਾ ਸਾਨੂੰ ਵੀ ਫੋਨ ਆ ਆ ਰਿਹਾ ਹੈ।
ਹੂੰ
ਜੇ ਕੋਲ ਬੈਠੇ ਹੋਵੋਗੇ ਤਾਂ ਪਤਾ ਲੱਗ ਜੂਗਾ, ਬੈਲ ਹੀ ਨਹੀਂ ਵੱਜਦੀ।
ਹੂੰ
ਅਸੀਂ ਉਹ ਵੀ ਦੇਖ ਲਈ ਲਾ ਕੇ।
ਇਹ ਵੀ ਆਟੋਮੈਟਿਕ ਕਰੈਕ ਜਿਹਾ ਹੋ ਗਿਆ, ਜਾਂ ਤਾਂ ਇਹ ਗਰਮੀ ਕਰਕੇ ਬੌਂਦਲ ਗਿਆ, ਐਂ ਵੀ ਹੋ ਸਕਦਾ ਜੀ, ਜ਼ਿਆਦਾ ਗਰਮੀ ਹੈ।
ਇਹਨੂੰ ਵੀ ਇਹਨਾਂ ਇਹਨੂੰ ਵੀ ਕੂਲਰ ਮੂਹਰੇ ਬਿਠਾਨੇ ਆ ਹੁਣ।
ਹਾਂ ਹੋ ਸਕਦਾ ਜੀ, ਹੈ ਕਿ ਨਹੀਂ? ਜਿੱਕਣਾ ਹੁਣ ਬੰਦੇ ਬੌਂਦਲ ਜਾਂਦੇ ਜ਼ਿਆਦਾ ਗਰਮੀ ਹੋਵੇ, ਸੁੱਝਦਾ ਨਹੀਂ ਕੁਛ ਹੈ, ਐਦਾਂ ਹੀ ਫੋਨ ਹੈ ਜੀ।
ਜਾਂ ਫਿਰ ਜਦੋਂ ਹੁਣ ਨਿਆਣੇ ਲੱਗੇ ਹੋਏ, ਨਿਆਣੇ ਨਹਾਉਣ ਲੱਗੇ ਹੋਏ ਬਾਹਰ, ਇਹਨੂੰ ਵੀ ਨਲਾ ਦੋ, ਠੰਡਾ ਹੋ ਜਾਊਗਾ ਥੋੜਾ ਜਿਹਾ।
ਉਈਓ ਨਾ ਨਲਾ ਦੀ ਬਾਬਾ, ਮੇਤੇ ਨਹੀਂ ਹੁਣ ਲੈ ਹੋਣਾ, ਦੇਖ ਕਿੰਨਾ ਖਰਚਾ ਹੋ ਰਿਹਾ, ਕੰਮ ਹੈ ਨਹੀਂ।
ਆ ਤਾਂ ਮੈਨੂੰ ਐ ਲੱਗਦਾ ਲੈਣੇ ਦੀ ਤਾਂ ਛੱਡੋ ਪਰੇ ਜਾਊਗਾ।
ਲਓ ਜੀ, ਮੇਰੇ ਵਾਲਾ ਹੀ ਫੋਨ ਗਿਰਿਆ ਤਾ ਜੀ, ਮੂਹਰੇ ਵਾਲੀ ਡਿਸਪਲੇ ਦਾ ਗਲਾਸ ਪਿਆ ਜੀ, ਉਹ ਹਜ਼ਾਰ ਰੁਪਏ ਦਾ ਜੀ, ਅਤੇ ਬੈਕ ਸਾਈਡ ਵਾਲਾ ਕੈਮਰੇ ਵਾਲਾ ਉਹ ਪਿਆ ਤੇਰ੍ਹਾਂ ਸੌ ਦਾ, ਰੁਪਈਆ ਚੌਵੀ ਪੱਚੀ ਸੌ ਲੱਗਿਆ ਤਾ ਇਹਦੇ ਪਰ, ਤਾਂ ਠੀਕ ਹੋਇਆ ਜੀ ਆਪਣਾ ਵਨ ਪਲੱਸ।
ਬਾਈ ਵੀ ਹੁਣ ਮੰਗ ਰਿਹਾ ਮੈਨੂੰ ਲੱਗਦਾ, ਐ ਕਹਿੰਦਾ ਵੀ ਮੇਰੇ ਪਰ ਵੀ ਕਹਿੰਦਾ ਲਾ ਦੋ ਹੁਣ ਹਜ਼ਾਰ ਦੋ ਹਜ਼ਾਰ।
ਅਤੇ ਹੁਣ ਮੈਨੂੰ ਲੱਗਦਾ ਇਹਦੇ ਵਾਲਾ ਫੋਨ ਵੀ ਮੰਗੂਗਾ ਰਿਪੇਅਰ। ਹਾਂ ਹੋ ਸਕਦਾ ਜੀ। ਅਤੇ ਚਲੋ ਠੀਕ ਹੈ ਜੀ, ਅਤੇ ਮਿਲਦੇ ਹਾਂ ਜੀ ਹੁਣ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ, ਬਾਏ ਬਾਏ। ਹਾਂਜੀ ਬਾਈ।